ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਤੋਂ, ਜਿੱਥੇ ਥਰਮਲ ਪਲਾਂਟ ਨਜ਼ਦੀਕ ਬਣੀ ਝੀਲ ਨੰਬਰ 2 ਵਿਖੇ ਵਿਅਕਤੀ ਵੱਲੋਂ ਇੱਕ ਬੱਚੇ ਸਮੇਤ ਛਾਲ ਮਾਰ ਦਿੱਤੀ ਗਈ ਹੈ। ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਪੁੱਜ ਗਏ ਹਨ, ਪੁਲਿਸ ਪੁੱਜ ਗਈ ਹੈ ਤੇ ਰੈਸਕਿਊ ਟੀਮਾਂ ਵੀ ਪੁੱਜ ਗਈਆਂ ਹਨ, ਜਿਨ੍ਹਾਂ ਵੱਲੋਂ ਬੱਚੇ ਦੀ ਤੇ ਆਦਮੀ ਦੀ ਭਾਲ ਕੀਤੀ ਜਾ ਰਹੀ ਹੈ, ਪਰ ਇੱਥੇ ਕੋਈ ਸਫਲਤਾ ਹੱਥ ਨਹੀਂ ਮਿਲੀ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਭਿਅੰਕਰ ਤਸਵੀਰਾਂ, ਕੀ ਹਾਲਾਤ ਬਣੇ ਹੋਏ ਨੇ।
ਸਾਨੂੰ ਸੂਚਨਾ ਮਿਲੀ ਸੀ ਕਿ ਬਠਿੰਡਾ ਝੀਲ ਨੰਬਰ 2 ਵਿੱਚ ਦੋ ਜਣਿਆਂ ਨੇ, ਇੱਕ ਬੱਚਾ ਇੱਕ ਵਿਅਕਤੀ ਨੇ ਛਾਲ ਮਾਰਤੀ ਤੇ ਐਨਡੀਆਰਐਫ ਟੀਮ ਵੀ ਮੌਕੇ ਤੇ ਲੱਗੀ ਹੋਈ ਤੇ ਥਾਣਾ ਥਰਮਲ ਪੁਲਿਸ ਵੀ ਆਪਣੀ ਕਾਰਵਾਈ ਕਰ ਰਹੀ ਹੈ ਸਰ ਅਜੇ।
ਹੁਣ ਤੱਕ ਕੋਈ ਰੈਸਕਿਊ ਸਟਾਰਟ ਹੋ ਗਿਆ ਐਨਡੀਆਰਐਫ ਨੇ?
ਹਾਲੇ ਤੱਕ ਰੈਸਕਿਊ ਅਜੇ ਸਰ ਸਟਾਰਟ ਹੋ ਰਿਹਾ ਹੈਗਾ, ਹਜੇ ਵੈਸੇ ਸਟਾਰਟ ਨਹੀਂ ਹੋਇਆ ਤੇ ਬਾਕੀ ਲੱਭਣ ਦੇ ਵੀ ਪੂਰੇ ਪ੍ਰਯਾਸ ਕੀਤੇ ਜਾ ਰਹੇ।